ਪਹਿਲਾਂ ਦੇਖ ਲਓ ਇਹ ਖਬਰ, ਨਹੀਂ ਤਾਂ ਹੋਣਾ ਪਵੇਗਾ ਖੱਜਲ ਖੁਆਰ। ਤਿੰਨ ਦਿਨ ਦੇ ਲਈ ਹੜਤਾਲ ਦਾ ਐਲਾਨ ਕਰ ਦਿੱਤਾ। ਪਹਿਲਾਂ ਕਿਸਾਨਾਂ ਦੇ ਵੱਲੋਂ ਤੀਹ ਦਸੰਬਰ ਨੂੰ ਪੂਰਾ ਪੰਜਾਬ ਬੰਦ ਕੀਤਾ ਗਿਆ ਸੀ, ਹੁਣ ਪੀਆਰਟੀਸੀ ਰੋਡਵੇਜ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਦਾ ਵੱਡਾ ਐਲਾਨ ਕਰ ਦਿੱਤਾ। ਤਿੰਨ ਦਿਨ ਕਿਹੜੇ ਨੇ? ਦੱਸਦੇ ਕਿ ਛੇ ਜਨਵਰੀ, ਸੱਤ ਜਨਵਰੀ ਤੇ ਅੱਠ ਜਨਵਰੀ ਨੂੰ ਸੜਕਾਂ ਦੇ ਉੱਤੇ ਤੁਹਾਨੂੰ ਪੀਆਰਟੀਸੀ ਤੇ ਰੋਡਵੇਜ ਦੀਆਂ ਬੱਸਾਂ ਨਜ਼ਰ ਨਹੀਂ ਆਉਣਗੀਆਂ। ਬੱਸਾਂ ਜੋ ਸੜਕਾਂ ਦੇ ਉੱਤੇ ਦੌੜਦੀਆਂ ਨੇ ਉਹ ਬੱਸ ਅੱਡਿਆਂ ਦੇ ਵਿੱਚ ਖੜੀਆਂ ਨਜ਼ਰ ਆਉਣਗੀਆਂ, ਕਿਉਂਕਿ ਰੋਡਵੇਜ਼ ਤੇ ਪੀਆਰਟੀਸੀ ਮੁਲਾਜ਼ਮਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਵੱਡਾ ਹੜਤਾਲ ਦਾ ਐਲਾਨ ਕਰ ਦਿੱਤਾ। ਤਿੰਨ ਦਿਨ ਜੇਕਰ ਤੁਸੀਂ ਕੋਈ ਸਫ਼ਰ ਕਰਨ ਵਾਲੇ ਹੋ ਬੱਸਾਂ ਦੇ ਵਿੱਚ, ਤਾਂ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਬਹੁਤ ਖਾਸ ਖਬਰ ਉਹਨਾਂ ਦੇ ਲਈ ਆ, ਹਰ ਕਿਸੇ ਤੱਕ ਪਹੁੰਚਾ ਦਿਓ ਤਾਂ ਜੋ ਕੋਈ ਬੱਸਾਂ ਦਾ ਇੰਤਜ਼ਾਰ ਕਰਦਾ ਕਰਦਾ ਕਿਤੇ ਫਿਰ ਉਹ ਇੰਤਜ਼ਾਰ ਉਸ ਦਾ ਇੰਤਜ਼ਾਰ ਹੀ ਨਾ ਰਹਿ ਜਾਵੇ, ਕਿਤੇ ਆਪਣੇ ਦਫ਼ਤਰ ਜਾਣ ਤੋਂ ਲੇਟ ਹੋ ਜਾਵੇ, ਕਿਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਤੋਂ ਲੇਟ ਹੋ ਜਾਵੇ। ਬੱਸਾਂ ਤਿੰਨ ਦਿਨ ਨਹੀਂ ਦੌੜਨਗੀਆਂ, ਕਿਉਂਕਿ ਪੀਆਰਟੀਸੀ ਰੋਡਵੇਜ ਮੁਲਾਜ਼ਮਾਂ ਦੇ ਵੱਲੋਂ ਤਿੰਨ ਦਿਨ ਹੜਤਾਲ ਕਰ ਦਿੱਤੀ ਗਈ ਆ, ਤਿੰਨ ਦਿਨ ਬੱਸਾਂ ਬੰਦ ਦਾ ਐਲਾਨ ਕਰ ਦਿੱਤਾ ਆ। ਕਾਰਨ ਕੀ ਨੇ? ਕਾਰਨ ਨੇ ਕਿ ਜਿਹੜੀ ਜੁਲਾਈ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਹਿੰਦੇ ਸਾਡੀ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਇਹ ਭਰੋਸਾ ਮਿਲ ਚੁੱਕਿਆ ਸੀ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਪ੍ਰਵਾਨ ਕਰ ਲਈਆਂ ਗਈਆਂ, ਇੱਕ ਮਹੀਨੇ ਦੇ ਵਿੱਚ ਉਹ ਮੰਗਾਂ ਤੁਹਾਡੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ। ਮੰਗਾਂ ਕਿਹੜੀਆਂ ਨੇ? ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇਗਾ, ਠੇਕੇਦਾਰੀ ਸਿਸਟਮ ਬੰਦ ਕਰਨ ਦੀ ਮੰਗ ਜਿਹੜੀ ਆ ਪੀਆਰਟੀਸੀ ਰੋਡਵੇਜ ਮੁਲਾਜ਼ਮਾਂ ਨੇ ਰੱਖੀ ਸੀ। ਤਾਂ ਕਹਿੰਦੇ ਹੁਣ ਵੀ ਸਾਡੀ ਟਰਾਂਸਪੋਰਟ ਮਿਨਿਸਟਰ ਦੇ ਨਾਲ ਮੀਟਿੰਗ ਸੀ, ਪਰ ਮੀਟਿੰਗ ਸਾਡੀ ਨਹੀਂ ਹੋਈ, ਇਸ ਕਰਕੇ ਹੁਣ ਅਸੀਂ ਇਹ ਤਿੰਨ ਦਿਨ ਹੜਤਾਲ ਦਾ ਐਲਾਨ ਕਰ ਦਿੱਤਾ। ਨਾਲ ਹੀ ਸੱਤ ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ, ਚੰਡੀਗੜ੍ਹ ਵਿਖੇ ਰਿਹਾਇਸ਼ ਦਾ ਘਿਰਾਓ ਜਿਹੜਾ ਆ ਕੀਤਾ ਜਾਵੇਗਾ ਸੱਤ ਜਨਵਰੀ ਨੂੰ। ਛੇ ਜਨਵਰੀ, ਸੱਤ ਜਨਵਰੀ, ਅੱਠ ਜਨਵਰੀ ਤਿੰਨ ਦਿਨ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ। ਜੇਕਰ ਤੁਸੀਂ ਸਫ਼ਰ ਕਰਨ ਵਾਲੇ ਹੋ ਤਾਂ ਇਹ ਖਬਰ ਤੁਹਾਡੇ ਲਈ ਆ, ਤੇ ਸਫ਼ਰ ਜਿਹੜਾ ਹੋਰ ਕਰਨ ਵਾਲੇ ਆ ਤੁਹਾਡੇ ਕੋਈ ਮਿੱਤਰ, ਸੱਜਣ, ਰਿਸ਼ਤੇਦਾਰ, ਉਹਨਾਂ ਤੱਕ ਵੀ ਇਹ ਖਬਰ ਪਹੁੰਚਾਉਣਾ ਤੁਹਾਡਾ ਫਰਜ਼ ਆ, ਕਿਉਂਕਿ ਸਾਡਾ ਫਰਜ਼ ਅਸੀਂ ਨਿਭਾ ਦਿੱਤਾ। ਖਬਰ ਨੂੰ ਸ਼ੇਅਰ ਕਰਕੇ, ਖਬਰ ਨੂੰ ਹਰ ਕਿਸੇ ਤੱਕ ਪਹੁੰਚਾ ਕੇ ਹੁਣ ਤੁਸੀਂ ਆਪਣਾ ਫਰਜ਼ ਵੀ ਨਿਭਾ ਲਓ ਤੇ ਹੁਣ ਘਰੋਂ ਸੋਚ ਸਮਝ ਕੇ ਨਿਕਲਿਓ, ਫੇਰ ਨਾ ਕਿਹੋ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਏ। ਘਰੋਂ ਨਿਕਲਣ ਤੋਂ ਪਹਿਲਾਂ ਦੇਖ ਲਓ ਇਹ ਖਬਰ, ਨਹੀਂ ਤਾਂ ਹੋਣਾ ਪਵੇਗਾ ਖੱਜਲ ਖੁਆਰ। ਤਿੰਨ ਦਿਨ ਦੇ ਲਈ ਹੜਤਾਲ ਦਾ ਐਲਾਨ ਕਰ ਦਿੱਤਾ। ਪਹਿਲਾਂ ਕਿਸਾਨਾਂ ਦੇ ਵੱਲੋਂ ਤੀਹ ਦਸੰਬਰ ਨੂੰ ਪੂਰਾ ਪੰਜਾਬ ਬੰਦ ਕੀਤਾ ਗਿਆ ਸੀ, ਹੁਣ ਪੀਆਰਟੀਸੀ ਰੋਡਵੇਜ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਦਾ ਵੱਡਾ ਐਲਾਨ ਕਰ ਦਿੱਤਾ। ਤਿੰਨ ਦਿਨ ਕਿਹੜੇ ਨੇ? ਦੱਸਦੇ ਕਿ ਛੇ ਜਨਵਰੀ, ਸੱਤ ਜਨਵਰੀ ਤੇ ਅੱਠ ਜਨਵਰੀ ਨੂੰ ਸੜਕਾਂ ਦੇ ਉੱਤੇ ਤੁਹਾਨੂੰ ਪੀਆਰਟੀਸੀ ਤੇ ਰੋਡਵੇਜ਼ ਦੀਆਂ ਬੱਸਾਂ ਨਜ਼ਰ ਨਹੀਂ ਆਉਣਗੀਆਂ। ਬੱਸਾਂ ਜੋ ਸੜਕਾਂ ਦੇ ਉੱਤੇ ਦੌੜਦੀਆਂ ਨੇ, ਉਹ ਬੱਸ ਅੱਡਿਆਂ ਦੇ ਵਿੱਚ ਖੜੀਆਂ ਨਜ਼ਰ ਆਉਣਗੀਆਂ, ਕਿਉਂਕਿ ਰੋਡਵੇਜ਼ ਤੇ ਪੀਆਰਟੀਸੀ ਮੁਲਾਜ਼ਮਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਵੱਡਾ ਹੜਤਾਲ ਦਾ ਐਲਾਨ ਕਰ ਦਿੱਤਾ। ਤਿੰਨ ਦਿਨ ਜੇਕਰ ਤੁਸੀਂ ਕੋਈ ਸਫ਼ਰ ਕਰਨ ਵਾਲੇ ਹੋ ਬੱਸਾਂ ਦੇ ਵਿੱਚ, ਤਾਂ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਬਹੁਤ ਖਾਸ ਖਬਰ ਉਹਨਾਂ ਦੇ ਲਈ ਆ, ਹਰ ਕਿਸੇ ਤੱਕ ਪਹੁੰਚਾ ਦਿਓ ਤਾਂ ਜੋ ਕੋਈ ਬੱਸਾਂ ਦਾ ਇੰਤਜ਼ਾਰ ਕਰਦਾ ਕਰਦਾ ਕਿਤੇ ਫਿਰ ਉਹ ਇੰਤਜ਼ਾਰ ਉਸ ਦਾ ਇੰਤਜ਼ਾਰ ਹੀ ਨਾ ਰਹਿ ਜਾਵੇ, ਕਿਤੇ ਆਪਣੇ ਦਫ਼ਤਰ ਜਾਣ ਤੋਂ ਲੇਟ ਹੋ ਜਾਵੇ, ਕਿਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਤੋਂ ਲੇਟ ਹੋ ਜਾਵੇ। ਬੱਸਾਂ ਤਿੰਨ ਦਿਨ ਨਹੀਂ ਦੌੜਨਗੀਆਂ, ਕਿਉਂਕਿ ਪੀਆਰਟੀਸੀ ਰੋਡਵੇਜ ਮੁਲਾਜ਼ਮਾਂ ਦੇ ਵੱਲੋਂ ਤਿੰਨ ਦਿਨ ਹੜਤਾਲ ਕਰ ਦਿੱਤੀ ਗਈ ਆ, ਤਿੰਨ ਦਿਨ ਬੱਸਾਂ ਬੰਦ ਦਾ ਐਲਾਨ ਕਰ ਦਿੱਤਾ ਆ। ਕਾਰਨ ਕੀ ਨੇ? ਕਾਰਨ ਨੇ ਕਿ ਜਿਹੜੀ ਜੁਲਾਈ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਹਿੰਦੇ ਸਾਡੀ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਇਹ ਭਰੋਸਾ ਮਿਲ ਚੁੱਕਿਆ ਸੀ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਪ੍ਰਵਾਨ ਕਰ ਲਈਆਂ ਗਈਆਂ, ਇੱਕ ਮਹੀਨੇ ਦੇ ਵਿੱਚ ਉਹ ਮੰਗਾਂ ਤੁਹਾਡੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ। ਮੰਗਾਂ ਕਿਹੜੀਆਂ ਨੇ? ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇਗਾ, ਠੇਕੇਦਾਰੀ ਸਿਸਟਮ ਬੰਦ ਕਰਨ ਦੀ ਮੰਗ ਜਿਹੜੀ ਆ ਪੀਆਰਟੀਸੀ ਰੋਡਵੇਜ ਮੁਲਾਜ਼ਮਾਂ ਨੇ ਰੱਖੀ ਸੀ। ਤਾਂ ਕਹਿੰਦੇ ਹੁਣ ਵੀ ਸਾਡੀ ਟਰਾਂਸਪੋਰਟ ਮਿਨਿਸਟਰ ਦੇ ਨਾਲ ਮੀਟਿੰਗ ਸੀ, ਪਰ ਮੀਟਿੰਗ ਸਾਡੀ ਨਹੀਂ ਹੋਈ, ਇਸ ਕਰਕੇ ਹੁਣ ਅਸੀਂ ਇਹ ਤਿੰਨ ਦਿਨ ਹੜਤਾਲ ਦਾ ਐਲਾਨ ਕਰ ਦਿੱਤਾ। ਨਾਲ ਹੀ ਸੱਤ ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ, ਚੰਡੀਗੜ੍ਹ ਵਿਖੇ ਰਿਹਾਇਸ਼ ਦਾ ਘਿਰਾਓ ਜਿਹੜਾ ਆ ਕੀਤਾ ਜਾਵੇਗਾ ਸੱਤ ਜਨਵਰੀ ਨੂੰ। ਛੇ ਜਨਵਰੀ, ਸੱਤ ਜਨਵਰੀ, ਅੱਠ ਜਨਵਰੀ, ਤਿੰਨ ਦਿਨ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ। ਜੇਕਰ ਤੁਸੀਂ ਸਫ਼ਰ ਕਰਨ ਵਾਲੇ ਹੋ ਤਾਂ ਇਹ ਖਬਰ ਤੁਹਾਡੇ ਲਈ ਆ, ਤੇ ਸਫ਼ਰ ਜਿਹੜਾ ਹੋਰ ਕਰਨ ਵਾਲੇ ਆ ਤੁਹਾਡੇ ਕੋਈ ਮਿੱਤਰ, ਸੱਜਣ, ਰਿਸ਼ਤੇਦਾਰ, ਉਹਨਾਂ ਤੱਕ ਵੀ ਇਹ ਖਬਰ ਪਹੁੰਚਾਉਣਾ ਤੁਹਾਡਾ ਫਰਜ਼ ਆ, ਕਿਉਂਕਿ ਸਾਡਾ ਫਰਜ਼ ਅਸੀਂ ਨਿਭਾ ਦਿੱਤਾ। ਖਬਰ ਨੂੰ ਸ਼ੇਅਰ ਕਰਕੇ, ਖਬਰ ਨੂੰ ਹਰ ਕਿਸੇ ਤੱਕ ਪਹੁੰਚਾ ਕੇ ਹੁਣ ਤੁਸੀਂ ਆਪਣਾ ਫਰਜ਼ ਵੀ ਨਿਭਾ।